ਬਾਬਾ ਬੁੱਢਾ ਜੀ ਦੇ ਵੰਸ਼ਜ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਮੌਕੇ ਤੇ ਅੰਮ੍ਰਿਤਸਰ ਦੇ ਪੰਜ ਸਰੋਵਰਾਂ ਦੇ ਜਲ ਦੀ ਗਾਗਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਪ੍ਰਕਾਸ਼ ਸਥਾਨ ਦੇ ਇਸ਼ਨਾਨ ਦੀ ਸੇਵਾ ਵਿੱਚ ਭੇਟ ਕੀਤੀ ਹੈ। ਇਸ ਮੌਕੇ ਬਾਬਾ ਨਿਰਮਲ ਸਿੰਘ ਰੰਧਾਵਾ ਨੇ ਦੱਸਿਆ ਕਿ ਸ੍ਰੀ ਸੰਤੋਖਸਰ ਸਾਹਿਬ, ਸ੍ਰੀ ਰਾਮਸਰ ਸਾਹਿਬ, ਸ੍ਰੀ ਵਿਵੇਕਸਰ ਸਾਹਿਬ, ਸ੍ਰੀ ਕੌਲਸਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਤੋਂ ਜਲ ਇਕੱਤਰ ਕਰਕੇ ਇੱਥੇ ਲਿਆਂਦਾ ਗਿਆ ਹੈ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀਆਂ ਰਹਿਮਤਾਂ ਹੋਈਆਂ ਹੈ ਕਿ ਸੱਤਵੀਂ ਵਾਰ ਅੰਮ੍ਰਿਤਸਰ ਸਾਹਿਬ ਦੇ ਪੰਜਾਂ ਸਰੋਵਰਾਂ ਦੇ ਜਲ ਦੀ ਗਾਗਰ ਨਾਲ ਉਹਨਾਂ ਦੇ ਪ੍ਰਕਾਸ਼ ਸਥਾਨ ਦਾ ਇਸ਼ਨਾਨ ਹੋਇਆ ਹੈ। ਦੋ ਗਾਗਰਾਂ ਮਾਤਾ ਗੁਜਰ ਕੌਰ ਸਾਹਿਬ ਦੇ ਉਹਨਾਂ ਦੇ ਆਪਣੇ ਘਰ ਦੀਆਂ ਖੂਹੀ ਦੇ ਉੱਤੋਂ ਖੂਹ ਤੋਂ ਭਰ ਕੇ ਅਤੇ ਇੱਕ ਅੰਮ੍ਰਿਤਸਰ ਸਾਹਿਬ ਤੋਂ ਜੋ ਹਰ ਸਾਲ ਗਾਗਰ ਲੈ ਕੇ ਉਹਨਾਂ ਨਾਲ ਅੱਜ ਪ੍ਰਕਾਸ਼ ਸਥਾਨ ਦਾ ਇਸ਼ਨਾਨ ਹੋਇਆ ਹੈ। ਇਹ ਸੱਚੇ ਪਾਤਸ਼ਾਹ ਦੇ ਮਿਹਰਾਂ ਨਾਲ ਦਾਸ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ 10ਵੀਂ ਪੀੜ੍ਹੀ ਵੱਡੇ ਪੁੱਤਰ ਜੀ ਬਾਬਾ ਸਹਾਰੀ ਗੁਰੂ ਕਾਲੀ ਰੰਧਾਵਾ ਦੀ 10ਵੀਂ ਪੀੜ੍ਹੀ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ, ਮੁਖੀ ਸੰਪਰਦਾ ਬਾਬਾ ਬੁੱਢਾ ਵੰਸ਼ ਗੁਰੂ ਕੇ ਹਾਲੀ ਗੁਰੂ ਕੀ ਵਡਾਲੀ ਛਾੜਾ ਸਾਹਿਬ ਤੋਂ ਨਾਲ ਗਾਗਰੀ ਸਿੰਘ ਆਉਂਦੇ ਨੇ। ਪਹਿਲੋਂ ਗਾਗਰਾਂ ਭਰੀਆਂ ਜਾਂਦੀਆਂ ਨੇ, ਫਿਰ ਹਰਿਮੰਦਰ ਸਾਹਿਬ ਤੋਂ ਉਹਦਾ ਅੰਦਰ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਹੋ ਕੇ ਤੇ ਸ੍ਰੀ ਹਜ਼ੂਰ ਸਾਹਿਬ ਲੈ ਕੇ ਜਾਈਦੀ ਹੈ। 12 ਸਾਲ 13 ਸਾਲ ਅਰਕੀ ਉੱਥੇ ਹੋ ਗਏ ਤੇ ਇੱਥੇ ਵੀ 7 ਸਾਲ 300 ਸਾਲਾਂ ਤੇ ਸੱਚੇ ਪਾਤਸ਼ਾਹ ਕਿਰਪਾ ਕੀਤੀ ਸੀ। ਐਰਕੀ 357 350 ਸਾਲਾਂ ਤੇ ਕਿਰਪਾ ਹੋਈ ਸੀ, ਐਰਕੀ 357 ਸਾਲਾਂ। ਸੋ ਸਤਿਗੁਰ ਦੀਆਂ ਮਿਹਰਾਂ ਬਖਸ਼ਾਂ ਹੋਈਆਂ, ਇਹ ਗਾਗਰ ਦੀ ਸੇਵਾ ਪ੍ਰਵਾਨ ਹੋਈ।
ਸਥਾਨ ਤੋਂ ਹੋਰ ਬਾਬਾ ਜੀ ਕਿਹੜੇ ਕਿਹੜੇ ਸਥਾਨਾਂ ਤੇ ਜਾਂਦੇ ਜੀ ਸਾਰੇ ਲੋਕਾਂ ਨੂੰ?
ਤਖਤਾਂ ਦੋਵਾਂ ਤੇ ਹੀ ਜਥੇਦਾਰਾਂ ਵੱਲੋਂ ਹੁਕਮ ਦੇ ਮੁਤਾਬਕ, ਕਿਉਂਕਿ ਅਸੀਂ ਤੇ ਗਾਗਰ ਖੜੀ ਸੀ ਸੰਗਤਾਂ ਨੂੰ ਛਕਾਉਣ ਵਾਸਤੇ 13 ਸਾਲ ਪਹਿਲਾਂ ਹਜ਼ੂਰ ਸਾਹਿਬ ਤੇ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ, ਬਾਬਾ ਨਰਿੰਦਰ ਸਿੰਘ ਸਾਹਿਬ ਜੀ, ਲੰਗਰ ਬਾਬਾ ਨਿਦਾਨ ਸਿੰਘ ਵਾਲਿਆਂ ਨੇ ਜਦੋਂ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਸਾਹਿਬ ਨੂੰ ਦੱਸਿਆ ਕਿ ਅੰਮ੍ਰਿਤਸਰ ਦੇ ਪੰਜਾਂ ਸਰੋਵਰਾਂ ਤੋਂ ਜਲ ਦੀ ਗਾਗਰ ਆਈ ਹੈ ਤੇ ਬਾਬਾ ਬੁੱਢਾ ਸਾਹਿਬ ਦੀ ਅੰਸ਼ ਲੈ ਕੇ ਆਈ ਹੈ। ਉਹਨਾਂ ਕਿਹਾ ਵੀ ਅਸੀਂ ਅਰਦਾਸ ਦੇ ਵਿੱਚ ਪੰਜਾਂ ਸਰੋਵਰਾਂ ਦਾ ਨਾਂ ਲੈਂਦੇ ਹਾਂ ਤੇ ਕਿਉਂ ਨਾ ਇਹਨੂੰ ਸੇਵਾ ਚ ਲਾ ਲਿਆ ਜਾਵੇ। ਸੋ ਉਹਨਾਂ ਨੇ ਤਖਤ ਦੀ ਇਸ਼ਨਾਨ ਦੀ ਸੇਵਾ ਚ ਲਾ ਲਿਆ ਹੈ। ਉੱਥੇ ਹਰ ਸਾਲ ਤਖਤ ਇਸ਼ਨਾਨ ਹੁੰਦਾ ਹੈ ਤੇ ਉਹ ਸਾਨੂੰ ਹੁਕਮ ਹੋਇਆ ਕਿ ਤੁਸੀਂ ਹਰ ਸਾਲ ਲੈ ਕੇ ਆਇਆ ਕਰੋ। ਇੱਥੋਂ ਦੇ ਜਥੇਦਾਰਾਂ ਨੇ ਵੀ ਸਾਨੂੰ ਹੁਕਮ ਕੀਤਾ ਕਿ ਤੁਸੀਂ ਇੱਥੇ ਵੀ ਲਿਆਇਆ ਕਰੋ।